ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੁਦੀਨੇ ਦੀ ਚਟਨੀ ਬਣਾ ਕੇ ਦਿਖਾਵਾਂਗੇ। ਦੋਸਤੋ, ਇਹ ਚਟਪਟੀ ਚਟਨੀ ਰੋਟੀ ਦਾ ਸਵਾਦ ਦੁੱਗਣਾ ਕਰ ਦਿੰਦੀ ਹੈ। ਜੇਕਰ ਕਿਸੇ ਨੂੰ ਭੁੱਖ ਨਾ ਵੀ ਹੋਵੇ ਤਾਂ ਵੀ ਇਸ ਚਟਨੀ ਨੂੰ ਦੇਖ ਕੇ ਰੋਟੀ ਖਾਣ ਨੂੰ ਜੀ ਕਰ ਆਉਂਦਾ ਹੈ। ਤਾਂ ਦੋਸਤੋ, ਇਸ ਚਟਨੀ ਨੂੰ ਬਣਾਉਣ ਦਾ ਤਰੀਕਾ ਅਸੀਂ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਦੇ ਹਾਂ। ਤਾਂ ਚਲੋ ਚਟਨੀ ਬਣਾਉਣ ਵਾਲੀ। ਇਸ ਚਟਪਟੀ ਚਟਨੀ ਨੂੰ ਤਿਆਰ ਕਰਨ ਲਈ ਸਾਨੂੰ ਜੋ ਜੋ ਸਮਾਨ ਚਾਹੀਦਾ ਹੈ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਸ ਬਾਰੇ ਦੱਸ ਦਿੰਦੇ ਹਾਂ। ਇੱਥੇ ਅਸੀਂ ਕੁਝ ਪੁਦੀਨੇ ਦੇ ਪੱਤੇ ਲਏ ਨੇ ਤੇ ਇਸ ਦੇ ਨਾਲ ਹੀ ਦੋ ਕੱਟੇ ਹੋਏ ਪਿਆਜ਼ ਲਏ ਨੇ, ਇੱਕ ਨਿੰਬੂ ਲਿਆ ਹੈ, ਤਿੰਨ ਹਰੀਆਂ ਕੱਟੀਆਂ ਹੋਈਆਂ ਮਿਰਚਾਂ ਲਈਆਂ ਨੇ, ਇਹ ਕੁਝ ਧਨੀਏ ਦੇ ਪੱਤੇ ਲਏ ਨੇ ਤੇ ਇੱਕ ਲਾਲ ਟਮਾਟਰ ਲਿਆ ਹੈ। ਤੇ ਹੁਣ ਅਸੀਂ ਤੁਹਾਨੂੰ ਮਸਾਲਾ ਬਾਰੇ ਵੀ ਦੱਸ ਦਿੰਦੇ ਹਾਂ। ਇਹ ਇੱਕ ਚਮਚ ਨਮਕ ਲਿਆ ਹੈ, ਇੱਕ ਚਮਚ ਆਮਚੂਰ ਪਾਊਡਰ ਲਿਆ ਹੈ, ਇੱਕ ਚਮਚ ਅਨਾਰਦਾਨਾ ਪਾਊਡਰ ਲਿਆ ਹੈ, ਇੱਕ ਚਮਚ ਚੰਕੀ ਚਾਟ ਮਸਾਲਾ ਲਿਆ ਹੈ, ਇੱਕ ਚਮਚ ਲਾਲ ਮਿਰਚ ਪਾਊਡਰ ਲਿਆ ਹੈ ਤੇ ਅੱਧਾ ਚਮਚ ਗਰਮ ਮਸਾਲਾ ਲਿਆ ਹੈ। ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਚਟਨੀ ਨੂੰ ਜੇਕਰ ਕੂੰਡੇ ਘੋਟਣੇ ਦੀ ਮਦਦ ਨਾਲ ਬਣਾਇਆ ਜਾਵੇ ਤਾਂ ਇਸ ਚਟਨੀ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ, ਲੇਕਿਨ ਸਾਡੇ ਕੋਲ ਟਾਈਮ ਦੀ ਕਮੀ ਹੋਣ ਕਰਕੇ ਅਸੀਂ ਇਸ ਨੂੰ ਗ੍ਰਾਈਂਡਰ ਦੀ ਸਹਾਇਤਾ ਨਾਲ ਬਣਾਇਆ ਹੈ, ਲੇਕਿਨ ਫਿਰ ਵੀ ਚਟਨੀ ਬਹੁਤ ਟੇਸਟੀ ਬਣੀ ਹੈ। ਤਾਂ ਚਲੋ ਦੋਸਤੋ, ਇਸ ਚਟਨੀ ਨੂੰ ਬਣਾਉਣ ਦਾ ਤੁਹਾਨੂੰ ਪ੍ਰੋਸੈਸ ਦੱਸਦੇ ਹਾਂ। ਸਭ ਤੋਂ ਪਹਿਲਾਂ ਅਸੀਂ ਮਸਾਲਿਆਂ ਨੂੰ ਸਾਈਡ ਤੇ ਰੱਖ ਲੈਂਦੇ ਹਾਂ ਤੇ ਹੁਣ ਸਭ ਤੋਂ ਪਹਿਲਾਂ ਅਸੀਂ ਇਹ ਕੱਟੇ ਹੋਏ ਪਿਆਜ਼ ਆਪਣੇ ਕੱਪ ਵਿੱਚ ਪਾ ਲੈਂਦੇ ਹਾਂ। ਤੁਸੀਂ ਕੋਈ ਵੀ ਭਾਂਡਾ ਲੈ ਸਕਦੇ ਹੋ, ਅਸੀਂ ਇੱਥੇ ਕੱਪ ਦੀ ਮਦਦ ਨਾਲ ਇਸ ਚਟਨੀ ਨੂੰ ਬਣਾਵਾਂਗੇ। ਤਾਂ ਹੁਣ ਅਸੀਂ ਸਭ ਤੋਂ ਪਹਿਲਾਂ ਇਸ ਵਿੱਚ ਸਾਰਾ ਸਮਾਨ ਪਾ ਲੈਂਦੇ ਹਾਂ ਤੇ ਇਸ ਤੋਂ ਬਾਅਦ ਅਸੀਂ ਇਸ ਵਿੱਚ ਇਹ ਸਾਰੇ ਮਸਾਲੇ ਪਾ ਲੈਂਦੇ ਹਾਂ। ਹੁਣ ਜੋ ਇਹ ਨਿੰਬੂ ਹੈ, ਇਸ ਦੇ ਬੀਜ ਅਲੱਗ ਕਰ ਦੇਣੇ ਤੇ ਇਸ ਤਰ੍ਹਾਂ ਅਸੀਂ ਇਸ ਵਿੱਚ ਨਿਚੋੜ ਦੇਣਾ ਹੈ। ਹੁਣ ਅਸੀਂ ਇਸ ਨੂੰ ਗ੍ਰਾਈਂਡਰ ਦੀ ਸਹਾਇਤਾ ਨਾਲ ਗ੍ਰਾਈਂਡ ਕਰ ਲਵਾਂਗੇ ਤਾਂ ਇਹ ਚਟਨੀ ਸਾਡੀ ਬਣ ਕੇ ਤਿਆਰ ਹੋ ਜਾਏਗੀ। ਜੇਕਰ ਤੁਸੀਂ ਚਾਹੋ ਤਾਂ ਇਸ ਵਿੱਚ ਪੰਜ ਸੱਤ ਦਾਣੇ ਖੰਡ ਦੇ ਵੀ ਪਾ ਸਕਦੇ ਹੋ, ਇਸ ਨਾਲ ਇਸ ਚਟਨੀ ਦਾ ਟੇਸਟ ਹੋਰ ਵੀ ਦੁੱਗਣਾ ਹੋ ਜਾਂਦਾ ਹੈ। ਤਾਂ ਦੋਸਤੋ, ਸਾਡੀ ਇਹ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੁਸੀਂ ਵੀ ਇਸ ਚਟਨੀ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਨਾ ਤੇ ਸਾਡੇ ਨਾਲ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ।